ਕੀਤਾ ਲੋੜੀਐ ਕੰਮੁ ਸੋ ਹਰਿ ਪੈ ਆਖੀਐ। ਮਹਾਰਾਜ ਕਹਿੰਦੇ, ਤੇਰਾ ਕੰਮ ਹੋਇਆ ਹੀ ਲੈ ਬਸ। ਜੋ ਤੂੰ ਇਸ ਅਕਾਲ ਪੁਰਖ ਨੂੰ ਕਹਿਣਾ, ਮਾਲਕ ਨੂੰ ਕਹਿਣਾ, ਰੱਬ ਨੂੰ ਕਹਿਣਾ, ਇਹਨੇ ਤੇਰਾ ਇੱਕਦਮ ਕੰਮ ਕਰ ਦੇਣਾ, ਇੱਕਦਮ। ਜਿੰਨੀਆਂ ਵੀ ਤੇਰੀਆਂ ਪ੍ਰੋਬਲਮਸ ਨੇ, ਤੇਰਾ ਆਹ ਕੰਮ ਨਹੀਂ ਹੁੰਦਾ, ਤੇਰਾ ਉਹ ਕੰਮ ਨਹੀਂ ਹੁੰਦਾ, ਤੈਨੂੰ ਆਹ ਦੁੱਖ ਆ, ਤੈਨੂੰ ਉਹ ਦੁੱਖ ਆ, ਜਿੰਨੇ ਵੀ ਤੇਰੇ ਕੰਮ ਨੇ, ਮਹਾਰਾਜ ਕਹਿੰਦੇ ਉਹ ਸਾਰੇ ਇੱਕ ਪਲ ਦੇ ਵਿੱਚ ਇਹਨੇ ਕਰ ਦੇਣੇ ਆ, ਇੱਕ ਪਲ ਦੇ ਵਿੱਚ। ਪਰ ਉਹ ਕਹਿੰਦੇ ਸ਼ਰਤ ਹੈ ਇੱਕ, ਸ਼ਰਤ ਤੈਨੂੰ ਮੰਨਣੀ ਪੈਣੀ ਆ। ਜਿੱਦਾਂ ਆਪਣਾ ਹੀ ਬੱਚੇ ਕਈ ਦਫਾ ਆਪਣੇ ਤੋਂ ਕੋਈ ਚੀਜ਼ ਮੰਗਦੇ ਆ, ਆਪਾਂ ਆਪਣੇ ਬੱਚਿਆਂ ਨੂੰ ਕਹਿੰਦੇ ਆ, ਹਰ ਮਾਂ-ਬਾਪ ਕਹਿੰਦਾ, ਪੁੱਤਰ ਮੈਂ ਤੈਨੂੰ ਲੈ ਕੇ ਦੇ ਦੂੰਗਾ, ਪਰ ਤੈਨੂੰ ਮੇਰਾ ਕਹਿਣਾ ਮੰਨਣਾ ਪੈਣਾ। ਇੱਕ ਸ਼ਰਤ ਆ, ਤੈਨੂੰ ਸਕੂਲ ਦਾ ਕੰਮ ਕਰਨਾ ਪੈਣਾ, ਤੈਨੂੰ ਮੇਰਾ ਕਹਿਣਾ ਮੰਨਣਾ ਪੈਣਾ, ਜਿੱਦਾਂ ਤੇਰੇ ਮੰਮੀ ਡੈਡੀ ਕਹਿਣਗੇ ਉਦਾਂ ਹੀ ਕਰਨਾ ਪੈਣਾ, ਚੀਜ਼ ਤੈਨੂੰ ਲੈ ਕੇ ਦੇ ਦਿੰਦੇ ਆ। ਜੇ ਤਾਂ ਬੱਚਾ ਉਸ ਸ਼ਰਤ ਤੇ ਪੂਰਾ ਉਤਰਦਾ ਆ ਤਾਂ ਚੀਜ਼ ਉਹਨੂੰ ਮਿਲ ਜਾਣੀ ਆ, ਅਗਰ ਸ਼ਰਤ ਤੇ ਪੂਰਾ ਨਹੀਂ ਉਤਰਦਾ ਤਾਂ ਮਾਂ-ਬਾਪ ਨੇ ਉਹ ਚੀਜ਼ ਨਹੀਂ ਲੈ ਕੇ ਦੇਣੀ। ਇੱਦਾਂ ਮਹਾਰਾਜ ਕਹਿੰਦੇ ਇੱਥੇ, ਉਹ ਕਹਿੰਦੇ ਕੀਤਾ ਲੋੜੀਐ ਕੰਮੁ, ਤੇਰਾ ਕੰਮ ਹੋਇਆ ਹੀ ਸਮਝ, ਸੋ ਹਰਿ ਪੈ ਆਖੀਐ, ਜੋ ਤੂੰ ਇਸ ਅਕਾਲ ਪੁਰਖ ਨੂੰ ਕਹਿਣਾ, ਹਰ ਕਹਿੰਦੇ ਪਰਮਾਤਮਾ ਨੂੰ, ਪਰ ਕਹਿੰਦੇ ਸ਼ਰਤ ਹੈ ਇੱਕ, ਕਾਰਜ ਦਏ ਸਵਾਰ, ਤੇਰੇ ਸਾਰੇ ਕੰਮ ਕਰੂਗਾ ਇਹ। ਕਾਰਜ ਦਏ ਸਵਾਰ ਸਤਿਗੁਰ ਸੱਚ ਸਾਖੀਐ, ਪਰ ਸ਼ਰਤ ਹੈ ਕਿਆ, ਤੈਨੂੰ ਸਤਿਗੁਰ ਤੋਂ ਸੱਚ ਸਿੱਖਣਾ ਪੈਣਾ, ਸਮਝਣਾ ਪੈਣਾ, ਸਤਿਗੁਰ ਦੀ ਸ਼ਰਨ ਦੇ ਵਿੱਚ ਜਾਣਾ ਪੈਣਾ, ਤੈਨੂੰ ਇਹ ਜੋਦੜੀ ਬੇਨਤੀ ਕਰਨੀ ਪੈਣੀ ਆ ਕਿ ਮੈਨੂੰ ਵੀ ਇਸ ਅਕਾਲ ਪੁਰਖ ਦੇ ਨਾਲ ਮਿਲਾ ਦਿਓ, ਮੈਨੂੰ ਵੀ ਇਸ ਰੰਮੇ ਰਾਮ ਦਾ ਗਿਆਨ ਦੇ ਦਿਓ, ਮੈਨੂੰ ਵੀ ਮੇਰਾ ਜੀਵਨ ਜਿਹੜਾ ਆ ਉਹ ਸਫਲਾ ਕਰ ਦਿਓ, ਮੇਰਾ ਵੀ ਆਉਣਾ ਜਾਣਾ ਖਤਮ ਕਰ ਦਿਓ, ਮੇਰੀਆਂ ਵੀ ਜੂਨਾਂ ਕੱਟ ਦਿਓ ਸੱਚੇ ਪਾਤਸ਼ਾਹ ਜੀਓ। ਇਹ ਕਹਿਣਾ ਪੈਣਾ ਆਪਣੇ ਸਤਿਗੁਰ ਨੂੰ। ਮਹਾਰਾਜ ਕਹਿੰਦੇ ਨਾ, ਕੋਈ ਐਸਾ ਲੇਡੀ ਹੋਵੇ, ਜੈਂਟਸ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਭੈਣ ਹੋਵੇ, ਭਰਾ ਹੋਵੇ, ਕੋਈ ਵੀ ਹੋਵੇ, ਕਹਿੰਦੇ ਕੋਈ ਐਸਾ ਸੱਜਣ ਲੋੜ ਲੈ ਜੋ ਹਰ ਸਿਉ ਦੇਵੇ ਜੋੜ, ਜੋ ਤੈਨੂੰ ਪਰਮਾਤਮਾ ਦੇ ਨਾਲ ਜੋੜਦਾ ਹੈ। ਹਰ ਪਰਮਾਤਮਾ ਨੂੰ ਕਹਿੰਦੇ ਨੇ, ਜੋ ਤੈਨੂੰ ਰੱਬ ਦੇ ਨਾਲ ਜੋੜਦਾ ਹੈ, ਲੱਭ ਐਸਾ ਕੋਈ ਸੱਜਣ, ਫੇਰ ਤੇਰਾ ਕੰਮ ਹੋਣਾ। ਉਹ ਕਹਿੰਦੇ ਕਾਰਜ ਦੈ ਸਵਾਰ ਸਤਿਗੁਰ ਸੱਚ ਸਾਖੀਐ, ਸਾਰੇ ਕੰਮ ਤੇਰੇ ਕਰ ਦੇਣੇ ਨੇ। ਇਸ ਸ਼ਲੋਕ ਨੂੰ ਹੋਰ ਡੂੰਘਾਈ ਤੇ ਸਮਝਣ ਦੇ ਲਈ ਆਪਾਂ ਇੱਕ ਐਗਜ਼ਾਮਪਲ ਵੀ ਸ਼ੇਅਰ ਕਰ ਸਕਦੇ ਹਾਂ ਇੱਥੇ। ਅਗਰ ਤੁਹਾਡੀ ਯਾਰੀ ਹੋਵੇ ਕਿਸੇ ਐਮਐਲਏ ਨਾਲ ਜਾਂ ਐਮਪੀ ਦੇ ਨਾਲ, ਤੁਹਾਨੂੰ ਕੋਈ ਫਿਕਰ ਨਹੀਂ, ਤੁਹਾਡੇ ਸਾਰੇ ਕੰਮ ਉਹ ਕਰਵਾ ਦਿੰਦਾ, ਅੜਿਓ ਥੁੜਿਓ। ਅੱਛਾ, ਜੇ ਯਾਰੀ ਤੁਹਾਡੀ ਹੈਗੀ ਆ ਪ੍ਰਾਈਮ ਮਿਨਿਸਟਰ ਦੇ ਨਾਲ, ਕੰਟਰੀ ਦੇ ਪ੍ਰਾਈਮ ਮਿਨਿਸਟਰ ਦੇ ਨਾਲ, ਪ੍ਰੈਜ਼ੀਡੈਂਟ ਦੇ ਨਾਲ ਪੱਕੀ ਗੂੜ੍ਹੀ ਯਾਰੀ, ਤਾਂ ਫਿਰ ਤੁਸੀਂ ਆਪ ਸੋਚ ਕੇ ਦੇਖੋ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਆ? ਤੁਹਾਡਾ ਕੋਈ ਕੰਮ ਅੜੂਗਾ? ਬਿਲਕੁਲ ਨਹੀਂ ਅੜੂਗਾ। ਇਹੀ ਮਹਾਰਾਜ ਇੱਥੇ ਕਹਿਣਾ ਚਾਹੁੰਦੇ ਨੇ ਸਾਨੂੰ। ਕਹਿੰਦੇ ਪਹਿਲਾਂ ਤੈਨੂੰ ਯਾਰੀ ਪਾਉਣੀ ਪੈਣੀ ਰੱਬ ਦੇ ਨਾਲ, ਤੈਨੂੰ ਸਮਝਣਾ ਪੈਣਾ ਹੈ ਰੱਬ ਹੈ ਕਿੱਥੇ, ਇਹ ਕਿੱਥੇ ਹੈ ਰੱਬ, ਇਹ ਕਿੱਥੇ ਐਗਜ਼ਿਸਟ ਹੁੰਦਾ। ਆਪਾਂ ਕਹਿੰਦੇ ਤਾਂ ਹੈਗੇ ਰੱਬ ਇੱਕ ਆ, ਸਾਰੇ ਕਹਿੰਦੇ ਆ, ਪਰ ਕਿਸੇ ਨੇ ਪ੍ਰੂਫ ਕੀਤਾ ਰੱਬ ਇੱਕ ਆ? ਇਹ ਕਹਿੰਦੇ ਸਤਿਗੁਰ ਤੋਂ ਸਮਝ ਆਉਂਦੀ ਆ, ਹੋਰ ਕਿਤੋਂ ਸਮਝ ਨਹੀਂ ਆਉਂਦੀ। ਇਹ ਥਾਪਿਆ ਨਾ ਜਾਏ, ਇਹ ਕੀਤਾ ਨਾ ਹੋਏ, ਇਹ ਆਪੇ ਆਪ ਨਿਰੰਜਨ ਸੋਏ। ਇਹ ਆਪਣੇ ਆਪ ਦੇ ਵਿੱਚ ਆ। ਇਹ ਸਮਝ ਉਸ ਨੂੰ ਆਉਂਦਾ ਜਿੱਤੇ ਸਤਿਗੁਰ ਕਿਰਪਾ ਕਰਦੇ ਨੇ, ਉਦਾਂ ਸਮਝ ਨਹੀਂ ਆਉਂਦਾ। ਜਦੋਂ ਫਿਰ ਯਾਰੀ ਪੈ ਜਾਂਦੀ ਰੱਬ ਦੇ ਨਾਲ, ਉਦੋਂ ਤੇਰੇ ਸਾਰੇ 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 ਕੰਮ ਹੋ ਜਾਂਦੇ ਆ, ਸਾਰੇ ਕੰਮ। ਫਿਰ ਇੱਕ ਸ਼ਲੋਕ ਲਿਖਣਾ ਪਿਆ ਮਹਾਰਾਜ ਨੂੰ, ਜਿਨ੍ਹਾਂ ਨੇ ਸੱਚ ਜਾਣ ਲਿਆ, ਜਿਨ੍ਹਾਂ ਨੇ ਰੱਬ ਨੂੰ ਜਾਣ ਲਿਆ। ਭਗਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਭਗਤਾਂ ਦੇ ਕੰਮ ਕਰਨ ਦੇ ਲਈ ਜਦੋਂ ਆਪਾਂ ਰੱਬ ਨੂੰ ਜਾਣ ਲੈਂਦੇ ਆ, ਸਾਡੀ ਯਾਰੀ ਪੈ ਜਾਂਦੀ ਰੱਬ ਦੇ ਨਾਲ, ਫਿਰ ਸਾਡਾ ਕੋਈ ਕੰਮ ਨਹੀਂ ਅੜਦਾ। ਫਿਰ ਸਾਡੇ ਕੰਮ ਸਵਾਰਨ ਦੇ ਲਈ ਇਹ ਖੁਦ ਆ ਜਾਂਦਾ, ਫਿਰ ਸਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਭਗਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਰਾਮ ਰੱਬ ਨੂੰ ਕਹਿੰਦੇ ਨੇ। ਫਿਰ ਆਪੇ ਹੀ ਸਾਰੇ ਕੰਮ ਕਰਦਾ, ਕੋਈ ਫਿਕਰ ਕਰਨ ਦੀ ਲੋੜ ਨਹੀਂ ਪੈਂਦੀ। ਪਰ ਕਹਿੰਦੇ ਤੈਨੂੰ ਯਾਰੀ ਰੱਬ ਦੇ ਨਾਲ ਪਾਉਣੀ ਪੈਣੀ ਆ। ਇਹ ਯਾਰੀ ਕਿੱਦਾਂ ਪੈਣੀ ਆ? ਸਾਨੂੰ ਸੱਚੇ ਪਾਤਸ਼ਾਹ ਸਤਿਗੁਰ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਇਹ ਜੋਧੜੀ ਬੇਨਤੀ ਕਰਨੀ ਪੈਣੀ ਕਿ ਸੱਚੇ ਪਾਤਸ਼ਾਹ ਜੀਓ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਆਪਣੇ ਚਰਨਾਂ ਦੇ ਨਾਲ ਲਾਓ, ਮੈਨੂੰ ਵੀ ਸੁਮੱਤ ਬਖਸ਼ੋ, ਸੋਝੀ ਬਖਸ਼ੋ, ਆਪਣੇ ਨਾਲ ਲਾਓ, ਮੇਰਾ ਵੀ ਜੀਵਨ ਸਫਲਾ ਕਰੋ। ਇਹ ਕਹਿਣਾ ਪੈਣਾ ਜਾ ਕੇ, ਕਹਿਣਾ ਪੈਣਾ। ਰੱਬ ਰਾਖਾ।